ਸਾਡੇ ਫੀਮੇਲ ਡੌਗ ਹੈ ਜੀ 30 ਫੁੱਟੀ ਤੇ, ਤੇ ਬਹੁਤ ਹੀ ਫਰੈਂਡਲੀ ਹੈ ਵਿਚਾਰੀ। ਮੈਨੂੰ ਲੱਗਦਾ ਸ਼ਾਇਦ ਇਹ ਮੈਂ ਇਹਨੂੰ ਕਦੇ ਕਿਸੇ ਨੂੰ ਭੌਂਕਦੇ ਵੀ ਨਹੀਂ ਕਦੇ ਦੇਖਿਆ। ਇਹ ਬਸ ਸ਼ਾਂਤ ਰਹਿੰਦੀ ਹੈ ਬਿਲਕੁਲ। ਤੇ ਆ ਇਹਦੇ 3-4 ਦਿਨ ਤੋਂ ਇਹਦੇ ਆ ਜ਼ਖਮ ਆ ਜਿਹੜਾ ਉਹ ਕਾਫੀ ਵੱਧ ਗਿਆ ਹੈਗਾ। ਇਹ ਠੀਕ ਹੋ ਗਿਆ ਸੀਗਾ, ਥੋੜ੍ਹਾ ਜਿਹਾ ਸੀਗਾ ਜ਼ਖਮ, ਤੇ ਉਸ ਤੋਂ ਬਾਅਦ ਇਹਨੇ ਆ ਖਾਰਸ਼ ਕਰ ਕਰਕੇ ਜ਼ਖਮ ਨੂੰ ਬਹੁਤ ਜ਼ਿਆਦਾ ਵਧਾ ਲਿਆ। ਸੋ ਇਹਦੇ ਸਾਰੇ ਆ ਸਿਰ ਦੇ ਵਿੱਚ ਆ ਸਾਰੇ ਇਹਦੇ ਆ ਦੇਖੋ, ਇਸ ਤਰ੍ਹਾਂ ਇਹਨੂੰ ਪੱਟੀ ਜਾਂਦੀ ਹੈ ਜ਼ਖਮਾਂ ਦੇ ਵਿੱਚ ਪੈਰ ਨੂੰ ਦੇ ਕੇ। ਸੋ ਹੁਣ ਇਹਨੂੰ ਪਾਊਡਰ ਵਗੈਰਾ ਇਹਦੇ ਲਾਉਂਦੇ ਆ ਤੇ ਉਸ ਤੋਂ ਬਾਅਦ ਇਹਨੂੰ ਟੈਬਲੇਟ ਦਿੰਦੇ ਆ। ਰੁਕੋ, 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 ਰੁਕੋ। ਇਹ ਇਹਨੂੰ ਇਚਨੈਸ ਵਾਸਤੇ ਵੀ ਨਿਜਾਤ ਦੇਊਗਾ। ਤੇ ਪਾਊਡਰ ਇਹਨੂੰ ਦੇਤਾ ਹੈਗਾ। ਸੋ ਇਹਨੂੰ ਟੈਬਲੇਟ ਵੀ ਦਿੰਨੇ ਆ। ਟੈਬਲੇਟ ਹੈ ਇਹਨੂੰ। ਲਿਆਓ, ਰੁਕੋ, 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 ਮੂੰਹ ਕਰੋ, ਮੂੰਹ ਕਰੋ, ਆ ਕਰੋ। ਇਹ ਟੈਬਲੇਟ ਇਹਨੂੰ ਦੇਤੀ ਹੈ। ਚਲੋ ਜੀ, ਟੈਬਲੇਟ ਇਹਨੇ ਲੈ ਲਈ ਹੈ। ਸੋ ਇਹਨੂੰ ਦੇਤੀ ਹੈ, ਮਜਬੂਰੀ 'ਚ ਧੱਕੇ ਨਾਲ ਦੇਣੀ ਪਈ ਇਹਨੂੰ। ਤੇ ਪਰ ਇਸ ਤਰ੍ਹਾਂ ਕਿ ਇਹਦੇ ਚੰਗੇ ਵਾਸਤੇ ਥੋੜ੍ਹੀ ਸਖਤੀ ਕਰਨੀ ਪੈ ਰਹੀ ਹੈ। ਤੇ ਰੁਕੋ, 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 ਦਵਾਈ ਲਾ ਦਈਏ। ਸੋ ਇਹਨੂੰ ਵੀ 3-4 ਦਿਨ ਹੋ ਗਏ ਆ ਹੁਣ ਜਦੋਂ ਦੀ ਇਹ ਦਾ ਪਤਾ ਲੱਗਿਆ ਇਹਦੇ ਜ਼ਖਮ ਵੱਧ ਗਿਆ, ਤੇ ਦਵਾਈ ਇਹਨੂੰ ਦੇਣੀ ਸ਼ੁਰੂ ਕਰਤੀ ਹੈਗੀ ਹੈ।